ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦਾ ਹੈਰਾਨ ਕਰ ਦੇਣ ਵਾਲਾ ਮਾਮਲਾ ਅਬੋਹਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਤਰਫਾ ਪਿਆਰ ਨੂੰ ਲੈ ਕੇ ਲੜਕੇ ਵੱਲੋਂ ਕੁੜੀ ਤੇ ਜਾਨਲੇਵਾ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਕੁੜੀ ਜਿਹੜੀ ਹੈ ਗੰਭੀਰ ਰੂਪ ਵਿੱਚ ਜ਼ਖਮੀ ਹੋਈ ਹੈ, ਜਿਸ ਨੂੰ 8 ਦੇ 9 ਟਾਂਕੇ ਜਿਹੜੇ ਨੇ ਲੱਗੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਇਹ ਘਟਨਾ ਵਾਪਰੀ ਹੈ। ਇੱਕ ਤਰਫਾ ਪਿਆਰ ਨੂੰ ਲੈ ਕੇ ਮੁੰਡੇ ਵੱਲੋਂ ਕੁੜੀ ਤੇ ਜਾਨਲੇਵਾ ਹਮਲਾ ਕੀਤਾ ਗਿਆ। ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ, ਜਿੱਥੇ ਅਬੋਹਰ ਤੋਂ ਇਹ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਆਸ਼ਿਕ ਨੇ ਕੁੜੀ ਦੇ ਸਿਰ ਤੇ ਜਿਹੜਾ ਇਹ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਹੈ, ਜਿਸ ਦੇ ਵਿੱਚ ਕੁੜੀ ਦੇ ਸਿਰ ਤੇ ਕਾਫੀ ਡੂੰਘੀ ਸੱਟ ਲੱਗੀ ਹੈ, 9 ਦੇ ਕਰੀਬ ਜਿਹੜੇ ਨੇ ਟਾਂਕੇ ਲੱਗੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿਸ ਤੋਂ ਬਾਅਦ ਮੁੰਡਾ ਜਿਹੜਾ ਹੈ ਇੱਥੇ ਤੱਕ ਨਹੀਂ ਰੁਕਿਆ, ਉਸ ਦੇ ਵੱਲੋਂ ਜਿਹੜੀ ਹੈ ਕੁੜੀ ਦੇ ਫੇਸ ਖਰਾਬ ਕਰਨ ਦੀ ਜਿਹੜੀ ਹੈ ਕੋਸ਼ਿਸ਼ ਵੀ ਕੀਤੀ ਗਈ ਹੈ, ਜਿਸ ਨੂੰ ਲੈ ਕੇ ਕੁੜੀ ਜਿਹੜੀ ਹੈ ਜਾਨ ਬਚਾਉਂਦੀ ਹੋਈ ਉੱਥੋਂ ਨਿਕਲ ਗਈ। ਪਰ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਚਿਹਰਾ ਵਿਗਾੜਨ ਦੀ ਕੋਸ਼ਿਸ਼ ਕੀਤੀ ਗਈ। ਹੁਣ ਪਰਿਵਾਰ ਵੱਲੋਂ ਪਰਿਵਾਰ ਦੇ ਵਿੱਚ ਜਿਹੜਾ ਇਹ ਡਰ ਦਾ ਮਾਹੌਲ ਬਣਿਆ ਹੋਇਆ ਹੈ, ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਇੱਕ ਤਰਫਾ ਪ੍ਰੇਮ ਕਿੰਨਾ ਖਤਰਨਾਕ ਹੁੰਦਾ ਹੈ, ਉਹ ਇਸ ਸੀਸੀਟੀਵੀ ਫੁਟੇਜ ਵਿੱਚ ਤੁਸੀਂ ਦੇਖ ਰਹੇ ਹੋਵੋਗੇ। ਸੀਸੀਟੀਵੀ ਫੁਟੇਜ ਦੇ ਵਿੱਚ ਇੱਕ ਲੜਕਾ ਇੱਕ ਲੜਕੀ ਦੇ ਉੱਪਰ ਤੇਜ਼ਧਾਰ ਹਥਿਆਰ ਨਾਲ ਵਾਰ ਕਰ ਰਿਹਾ ਹੈ। ਇਹ ਘਟਨਾ ਹੈ ਅਬੋਹਰ ਦੇ ਗੋਬਿੰਦਗੜ੍ਹ ਰੋਡ ਦੀਆਂ, ਜਿੱਥੇ ਇਹ ਤੁਸੀਂ ਆਰਓ ਦੇਖ ਰਹੇ ਹੋ। ਇਸ ਆਰਓ ਉੱਪਰ ਲੜਕੀ ਪਾਣੀ ਲੈਣ ਵਾਸਤੇ ਪਹੁੰਚੀ ਸੀ। ਇਹ ਕੈਨੀ ਉਸਦੇ ਕੋਲ ਸੀ। ਇਹ ਕੈਨੀ ਜਦੋਂ ਉਸਨੇ ਭਰ ਕੇ ਆਪਣੀ ਮੋਪੜ ਉੱਪਰ ਰੱਖੀ ਤਾਂ ਪਿੱਛੋਂ ਆਏ ਲੜਕੇ ਨੇ ਉਸਦੇ ਉੱਪਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਤਾ। ਉਸ ਤੋਂ ਬਾਅਦ ਉਹਨੂੰ ਵਾਲਾਂ ਨਾਲ ਘਸੀਟਿਆ ਗਿਆ, ਕਿਉਂਕਿ ਲੜਕੇ ਦੇ ਦੋ ਸਾਥੀ ਹੋਰ ਵੀ ਉਸਦੇ ਨਾਲ ਸੀ। ਲੜਕੀ ਦੇ ਉੱਪਰ ਤਾਬੜਤੋੜ ਹਮਲਾ ਕੀਤਾ ਗਿਆ ਤੇ ਬੁਰੀ ਤਰ੍ਹਾਂ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ। ਹੁਣ ਲੜਕੀ ਅਬੋਹਰ ਦੇ ਸਰਕਾਰੀ ਹਸਪੀਟਲ ਦੇ ਵਿੱਚ ਜੇਰੇ ਇਲਾਜ ਹੈ। ਜਦੋਂ ਸਾਡੀ ਟੀਮ ਨੇ ਲੜਕੀ ਨਾਲ ਗੱਲਬਾਤ ਕੀਤੀ ਤਾਂ ਉਸਨੇ ਦੱਸਿਆ ਕਿ ਇਹ ਲੜਕਾ ਪਿਛਲੇ 1.5 ਸਾਲ ਤੋਂ ਉਸ ਨੂੰ ਪਰੇਸ਼ਾਨ ਕਰ ਰਿਹਾ ਸੀ। ਸ਼ਾਦੀ ਵਾਸਤੇ ਉਸ ਦੇ ਉੱਪਰ ਦਬਾਅ ਬਣਾਇਆ ਜਾ ਰਿਹਾ ਸੀ, ਲੇਕਿਨ ਲੜਕੀ ਲਗਾਤਾਰ ਉਸ ਨੂੰ ਬਲੌਕ ਕਰ ਰਹੀ ਸੀ। ਇਸ ਤੋਂ ਗੁੱਸਾਏ ਲੜਕੇ ਨੇ ਅੱਜ ਲੜਕੀ ਨੂੰ ਵੇਖਿਆ ਕਿ ਜਦੋਂ ਉਹ ਆਰਓ ਤੋਂ ਪਾਣੀ ਲੈਣ ਆਈ ਸੀ, ਉਸ ਤੋਂ ਬਾਅਦ ਉਸ ਲੜਕੇ ਨੇ ਪਹਿਲਾਂ ਤੋਂ ਹੀ ਪਲਾਨਿੰਗ ਕੀਤੀ ਹੋਈ ਸੀ, ਕਿਉਂਕਿ ਤੇਜ਼ਧਾਰ ਹਥਿਆਰ ਉਸ ਦੇ ਕੋਲ ਸੀ ਤੇ ਉਸ ਲੜਕੇ ਨੇ ਲੜਕੀ ਦੇ ਉੱਪਰ ਤਾਬੜਤੋੜ ਹਮਲਾ ਕਰਤਾ, ਉਸ ਦੇ ਸਿਰ ਉੱਪਰ ਸੱਟਾਂ ਮਾਰੀਆਂ। ਅਬੋਹਰ ਦੇ ਸਰਕਾਰੀ ਹਸਪੀਟਲ ਜਦੋਂ ਭਰਤੀ ਕਰਾਇਆ ਗਿਆ ਤਾਂ ਉਸ ਲੜਕੀ ਦੇ ਸਿਰ ਦੇ ਉੱਪਰ 9 ਟਾਂਕੇ ਲੱਗੇ। ਲੜਕੀ ਨੇ ਬਿਆਨ ਇਹ ਵੀ ਦਿੱਤੇ ਹੈ ਕਿ ਲੜਕੇ ਨੇ ਤੇਜ਼ਧਾਰ ਹਥਿਆਰ ਮਾਰ ਕੇ ਉਸ ਦਾ ਚਿਹਰਾ ਵਿਗਾੜਨ ਦੀ ਕੋਸ਼ਿਸ਼ ਵੀ ਕੀਤੀ, ਲੇਕਿਨ ਲੜਕੀ ਵੱਲੋਂ ਮਿੰਨਤਾਂ ਕੱਢਣ ਤੇ ਉਸ ਨੂੰ ਛੱਡ ਦਿੱਤਾ ਗਿਆ ਚੇਤਾਵਨੀ ਦੇ ਕੇ, ਤੇ ਲੜਕੇ ਨੇ ਜਾਂਦੇ ਜਾਂਦੇ ਉਸ ਨੂੰ ਜਾਨ ਤੋਂ ਮਾਰਨ ਦੀ ਧਮਕੀ ਵੀ ਦਿੱਤੀ ਕਿ ਜੇ ਉਸਨੇ ਪੁਲਿਸ ਨੂੰ ਜਾਂ ਕਿਸੇ ਨੂੰ ਸੂਚਨਾ ਦਿੱਤੀ ਤਾਂ ਉਸ ਨੂੰ ਉਹ ਜਾਨ ਤੋਂ ਮਾਰ ਦੇਵੇਗਾ। ਹੁਣ ਪਰਿਵਾਰ ਡਰਿਆ ਸਹਿਮਿਆ ਹੈ ਤੇ ਪਰਿਵਾਰ ਨੇ ਪੁਲਿਸ ਤੋਂ ਸੁਰੱਖਿਆ ਦੀ ਗੁਹਾਰ ਲਗਾਈ ਹੈ ਤੇ ਨਾਲ ਹੀ ਲੜਕੇ ਉੱਪਰ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਇੱਕ ਲੜਕਾ ਸੀਗਾ ਇੱਕ, ਮੈਨੂੰ ਕਾਫੀ ਟਾਈਮ ਤੋਂ ਟੌਰਚਰ ਕਰ ਰਿਹਾ ਸੀ, 1.5 ਤੋਂ 2 ਸਾਲ ਤੋਂ। ਮੇਰੇ ਨਾਨਕਿਆਂ ਦੇ ਘਰ ਦੇ ਬਿਲਕੁਲ ਨਾਲ ਹੀ ਰਹਿੰਦਾ ਸੀਗਾ ਤੇ ਮਤਲਬ ਕਦੇ ਵੀ ਜਦੋਂ ਦੇ ਮੈਂ ਨਾਨਕਿਆਂ ਤੇ ਜਾਂਦੀ ਸੀਗੀ, ਮੈਨੂੰ ਬਹੁਤ ਉਦੋਂ ਦਾ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਉਹਨੇ। ਉਹ ਟੌਰਚਰ ਕਰਦਾ ਸੀਗਾ ਕਿ ਆਪਦੇ ਲਈ ਮੈਂ ਬਹੁਤ ਪਰੇਸ਼ਾਨ ਕਰਦਾ ਸੀ ਤੇ ਮੈਂ ਉਹਨੂੰ ਕੋਈ ਰਿਸਪੌਂਸ ਨਹੀਂ ਦਿੱਤਾ ਅੱਗੋਂ ਦੀ। ਤੇ ਉਹਨੇ ਮੈਨੂੰ ਜਿੱਥੋਂ ਜਿੱਥੋਂ ਵੀ ਕੰਟੈਕਟ ਕਰਨਾ ਚਾਹੀਏ, ਚਾਹੇ ਸੋਸ਼ਲ ਮੀਡੀਆ ਤੋਂ ਮੇਰਾ ਨੰਬਰ ਲੈ ਕੇ ਕਿਧਰੋਂ, ਮੈਂ ਹਰ ਜਗ੍ਹਾ ਤੋਂ ਉਹਨੂੰ ਬਲੌਕ ਕਰਦੀ ਰਹੀ। ਉਹਦਾ ਹਰ ਤੀਜੇ ਦਿਨ ਉਹ ਅਣਜਾਣ ਨੰਬਰਾਂ ਤੋਂ ਕਾਲ ਆਣੇ, ਮੈਂ ਬਲੌਕ ਕਰਦੇ ਰਹੇ। ਮੇਰੇ ਪੇਰੈਂਟਸ ਉਹਨਾਂ ਦੇ ਘਰੇ ਵੀ ਗਏ, ਉਹਨਾਂ ਦੇ ਪੇਰੈਂਟਸ ਕੋਲੇ ਤਿੰਨ ਚਾਰ ਵਾਰੀ ਉਲਾਂਭਾ ਲੈ ਕੇ, ਬਟ ਉਹਨਾਂ ਦੇ ਪੇਰੈਂਟਸ ਨੇ ਵੀ ਸਿੱਧਾ ਕਹਿਤਾ ਕਿ ਸਾਡੇ ਵੱਸ ਤੋਂ ਬਾਹਰ ਹੈ।
ਤੇ ਕਾਫੀ ਇਰੀਟੇਟ ਹੋਇਆ ਪਿਆ ਸੀ ਉਹ ਮੇਰੇ ਤੋਂ, ਕਾਫੀ ਸਾਈਕੋ ਟਾਈਪ ਦਾ ਸੀਗਾ। ਤੇ ਅੱਜ ਮੈਂ ਪਾਣੀ ਲੈਣ ਗਈ ਆ ਆਪਦੇ ਘਰ ਲਈ, ਤੇ ਉਧਰ ਤਿੰਨ ਜਣੇ ਸੀਗੇ, ਦੋ ਜਣਿਆਂ ਨੇ ਫੇਸ ਕਵਰ ਕੀਤਾ ਹੋਇਆ ਸੀ, ਉਹ ਮੁੰਡੇ ਦਾ ਫੇਸ ਕਵਰ ਨਹੀਂ ਸੀਗਾ ਜਿਹੜਾ ਮੈਨੂੰ ਟੌਰਚਰ ਕਰਦਾ ਸੀ। ਤੇ ਪਿੱਛੋਂ ਦੀ ਆ ਕੇ ਉਹ ਲੁਕਿਆ ਹੋਇਆ ਸੀ ਇੱਕ ਮੁੰਡਾ ਜਿਹਦਾ ਫੇਸ ਕਵਰ ਸੀ, ਉਹਨੇ ਪਿੱਛੋਂ ਦੀ ਆ ਕੇ ਮੇਰੇ ਲੋਹੇ ਦੀ ਆਇਰਨ ਰੋਡ ਮਾਰੀ ਤੇ ਉਸ ਤੋਂ ਬਾਅਦ ਮੈਨੂੰ ਕੁਛ ਨਹੀਂ ਪਤਾ ਲੱਗਿਆ, ਮੈਂ ਨੀਚੇ ਡਿੱਗੀ। ਉਸ ਤੋਂ ਬਾਅਦ ਉਹਦੇ ਕੋਲੇ ਲੋਹੇ ਦਾ ਕੁਛ ਸੀਗਾ ਹੱਥ ਦੇ ਵਿੱਚ, ਉਹਨੇ ਫਿਰ ਦੁਬਾਰਾ ਮੇਰੇ ਸਿਰ ਦੇ ਵਿੱਚ ਮਾਰੀ, ਜਿਹਦੇ ਨਾਲ ਬਲੀਡਿੰਗ ਸਟਾਰਟ ਹੋ ਗਈ ਸਿਰ ਦੀ। ਉਸ ਤੋਂ ਬਾਅਦ ਮੈਂ ਡਿੱਗੀ, ਉਹ ਮੇਰੇ ਫੇਸ ਖਰਾਬ ਕਰਦਾ ਸੀ, ਫੇਸ 'ਤੇ ਮਾਰਦਾ ਸੀ, ਬਟ ਮੈਂ ਉਹਦੇ ਅੱਗੇ ਹੱਥ ਜੋੜੇ ਤੇ ਉਹਦੇ ਪੈਰ ਮੇਰੇ ਕੋਲ ਸੀਗੇ, ਮੈਂ ਉਹਦੇ ਪੈਰ ਫੜੇ ਤੇ ਉਸ ਤੋਂ ਬਾਅਦ ਉਹ ਭੱਜ ਗਿਆ ਤੇ ਮੈਨੂੰ ਕਹਿੰਦਾ ਕਿ ਇਸ ਵਾਰੀ ਤਾਂ ਛੱਡ ਰਿਹਾ, ਬਟ ਅੱਗੇ ਹੁਣ ਜੇ ਤੂੰ ਕੋਈ ਐਕਸ਼ਨ ਲਏਂਗੀ ਤਾਂ ਮੈਂ ਫਿਰ ਤੈਨੂੰ ਜਾਨੋਂ ਮਾਰਾਂਗਾ। ਡਿੱਗਣ ਤੋਂ ਬਾਅਦ ਉਹ ਮੇਰਾ ਫੇਸ ਕੋਸ਼ਿਸ਼ ਕਰਦਾ ਸੀ ਕਿ ਮੇਰੇ ਫੇਸ ਤੋਂ ਮਾਰੇ। ਪਹਿਲਾਂ ਮੈਂ ਉਹਦਾ ਹੱਥ ਫੜਿਆ, ਫਿਰ ਉਸ ਤੋਂ ਬਾਅਦ ਉਹਦੇ ਅੱਗੇ ਹੱਥ ਜੋੜੇ ਤੇ ਉਸ ਤੋਂ ਬਾਅਦ ਜਾਨੋਂ ਮਾਰਨ ਦੀ ਧਮਕੀ ਦੇ ਕੇ ਤੇ ਉਹ ਭੱਜ ਗਿਆ।
ਹੁਣ ਜਾਨੋਂ ਮਾਰਨ ਦੀ ਧਮਕੀ।
ਪੁਲਿਸ ਤੋਂ ਕੀ ਮੰਗ ਕਰਦੇ?
ਮੈਂ ਪੁਲਿਸ ਤੋਂ ਇਹੀ ਮੰਗ ਕਰਦੀ ਹਾਂ ਕਿ ਮੈਨੂੰ ਇਹ ਜਿੰਨੀ ਤੋਂ ਜਿੰਨੀ ਜ਼ਿਆਦਾ ਹੋ ਸਕਦਾ ਉਹਨੂੰ ਸਖਤ ਤੋਂ ਹਾਰਡ ਤੋਂ ਹਾਰਡ ਸਜ਼ਾ ਮਿਲੇ, ਤਾਂ ਕਿ ਅੱਗੇ ਮੈਂ ਵੀ ਆਪਦੀ ਲਾਈਫ ਬਣਾਉਣੀ ਹੈ, ਆਪਦੀ ਐਜੂਕੇਸ਼ਨ ਪੂਰੀ ਕਰਨੀ ਹੈ, ਮੈਨੂੰ ਕਿਧਰੇ ਵੀ ਆਉਣ ਜਾਣ ਲੱਗੇ ਮੈਂ ਕਿਧਰੇ ਵੀ ਆਪਦਾ ਫਰੀਲੀ ਆਪਦੀ ਸਟੱਡੀ ਕਰ ਸਕਾਂ ਤੇ ਇਹਨੂੰ ਮੇਰੀ ਲਾਈਫ ਤੋਂ ਇਹ ਬਿਲਕੁਲ ਹੀ ਲੜਕੇ ਦਾ ਕੱਟ ਆਫ ਹੋ ਜਾਵੇ ਤੇ ਮੈਨੂੰ ਪਰੇਸ਼ਾਨ ਨਾ ਕਰੇ ਤੇ ਜਿੰਨੀ ਤੋਂ ਜਿੰਨੀ ਜ਼ਿਆਦਾ ਇਹਨੂੰ ਹਾਰਡੈਸਟ ਸਜ਼ਾ ਹੋ ਸਕਦੀ ਹੈ, ਜਿਸ ਤਰੀਕੇ ਨਾਲ ਇਹਨੇ ਮੇਰਾ ਹਾਲ ਕੀਤਾ ਉਵੇਂ ਦੀ ਸਜ਼ਾ ਇਹਨੂੰ ਬਰਾਬਰ ਦਿੱਤੀ ਜਾਵੇ।
ਮੈਨੂੰ ਵੈਸੇ ਤਾਂ ਕੱਲੀ ਨੂੰ ਕਦੇ ਵੀ ਬਾਹਰ ਨਹੀਂ ਜਾਣ ਦਿੱਤਾ। ਅੱਜ ਇਹਨੇ ਬਾਹਰ ਜਾਣਾ ਸੀ ਤੇ ਅੱਜ ਪਾਣੀ ਲੈਣ ਗਈ, ਠੀਕ ਹੈ, ਤੇ ਆਂਦੀ ਲੁਕਿਆ ਹੋਇਆ ਸੀ ਕਿੱਥੇ, ਤੇ ਆ ਕੇ ਨਾ ਤਿੰਨ ਜਣਿਆਂ ਨੇ ਮੇਰੀ ਬੇਟੀ ਦੇ ਨਾਲ ਰੋੜ ਮਾਰੀ, ਬਹੁਤ ਬੁਰਾ ਹਾਲ ਕਰਤਾ। ਮੈਨੂੰ ਪਾਣੀ ਵਾਲੇ ਨੇ ਆ ਕੇ ਦੱਸਿਆ ਵੀ ਤੇਰੀ ਬੇਟੀ ਨੂੰ ਮਾਰ ਰਿਹਾ। ਮੈਂ ਭੱਜ ਕੇ ਗਈ। ਇਹ ਮੁੰਡਾ ਸਾਨੂੰ 1.5-2 ਸਾਲ ਤੋਂ ਬਹੁਤ ਪਰੇਸ਼ਾਨ ਕਰ ਰਿਹਾ ਹੈ। ਮੈਂ ਇਹਦੇ ਘਰ ਵੀ ਗਈ, ਘਰਦਿਆਂ ਨੂੰ ਵੀ ਕਿਹਾ ਵੀ ਇਹਨੂੰ ਸਮਝਾਓ। ਘਰ ਦੇ ਵੀ ਕਹਿੰਦੇ ਸਾਡੇ ਹੱਥੋਂ ਬਾਹਰ ਹੈ। ਮੇਰੀ ਕੁੜੀ ਨੂੰ ਜਦੋਂ ਧਮਕੀਆਂ ਦਿੰਦਾ, ਮਾਰਨ ਦੀਆਂ ਧਮਕੀਆਂ ਦਿੰਦਾ ਹੈ, ਮੈਂ ਬਰਬਾਦ ਹੋ ਗਿਆ, ਮੈਂ ਤੈਨੂੰ ਵੀ ਬਰਬਾਦ ਕਰ ਦਾਂਗਾ, ਮੈਂ ਤੈਨੂੰ ਮਾਰ ਦਿਆਂਗਾ, ਜਾਨੋਂ ਮਾਰ ਦਿਆਂਗਾ।
ਕੀ ਮੰਗ ਕੀ ਕਰਦੇ ਹੋ?
ਬਸ ਮੇਰੀ ਬੇਟੀ ਨੂੰ ਸੇਫਟੀ ਮਿਲੇ, ਬਸ ਮੈਂ ਕਹਿੰਦੀ ਸੇਫਟੀ ਮਿਲੇ। ਮੇਰੀ ਬੇਟੀ ਨੇ ਪੜ੍ਹਨਾ ਹੈ, ਬਾਹਰ ਅੰਦਰ ਵੀ ਜਾਣਾ ਹੈ, ਬਸ ਸਾਨੂੰ ਕੋਈ ਦਿੱਕਤ ਨਾ ਹੋਵੇ, ਬਸ ਇਹਨੂੰ ਸਖਤ ਸਖਤ ਸਜ਼ਾ ਮਿਲੇ।
ਅੱਜ ਜੋ ਘਟਨਾ ਹੋਈ ਹੈ, ਉਹ ਕਦੋਂ ਹੋਈ ਸੀ, ਕਿਸ ਤਰ੍ਹਾਂ ਹੋਈ ਸੀ ਜੀ?
ਇਹ ਪਾਣੀ ਲੈਣ ਆਈ ਸੀ ਕੁੜੀ ਕੈਨੀ।
ਅੱਛਾ ਜੀ।
ਤੇ ਉਹ ਪਾਣੀ ਲੈ ਕੇ ਕੈਨੀ ਚੱਕ ਕੇ ਉਹਨੇ ਰੱਖੀ ਹੋਈ ਹੈ ਕੈਨੀ ਤੇ ਸਕੂਟਰੀ ਤੇ।
ਅੱਛਾ, ਠੀਕ ਹੈ ਜੀ।
ਇੱਧਰ ਇੱਕ ਮੁੰਡਾ ਆਇਆ ਇੱਕਦਮ।
ਅੱਛਾ ਜੀ।
ਉਹਦੇ ਕੋਲ ਕੋਈ ਸਮਾਨ ਸੀਗਾ, ਬੱਸਾ ਜਾਇਦਾ ਕੋਈ ਸੀਗਾ।
ਠੀਕ ਹੈ।
ਤੇ ਉਹਨੇ ਬਸ ਇੱਕਦਮ ਸਿਰ ਤੇ ਮਾਰਿਆ।
ਠੀਕ ਹੈ।
ਜਦੋਂ ਕੁੜੀ ਡਿੱਗ ਪਈ, ਉਹ ਦੂਜਾ ਮੁੰਡਾ ਉਹਦੇ ਨਾਲ ਸੀਗਾ, ਉਹਨੇ ਵਾਲ ਲੁੱਕ ਪਰ ਗੱਲ ਕਰਦਾ ਪਿਆ ਸੀਗਾ।
ਠੀਕ ਹੈ।
ਤੇ ਬਸ ਇਹਨੇ ਜੋ ਨਾਲ ਤੁਰ ਪਏ। ਮੈਂ ਮਾੜਾ ਉੱਠ ਹੈਲੋ ਐ ਕੀਤਾ ਮੈਂ, ਤੇ ਮੈਨੂੰ ਕਹਿੰਦਾ ਐ, ਕਹਿੰਦਾ ਐ ਕਰਕੇ ਨਹੀਂ ਕਹਿੰਦਾ ਹਾਂ। ਕੈਨੀ ਹੈ, ਕੈਨੀ ਹੈ।
ਅੱਛਾ, ਕਹਿੰਦੀ ਰਹਿ ਗਈ।
ਹਾਂ।
ਇਹ 18 ਸਾਲ ਦੀ ਲੜਕੀ ਹੈ ਕਿ ਕਿਤੇ ਦੀਪ ਸਿੰਘ ਨਗਰ ਜਾ ਰਹੀ ਸੀਗੀ ਤੇ ਕਿਸੇ ਮਤਲਬ ਲੜਕੇ ਨੇ ਕਹਿ ਲਈ, ਇਹਦੇ ਲੜਕੀ ਨੇ ਦੱਸਿਆ ਵੀ ਇਹਦੇ ਉਹਨੂੰ ਚੋਟਾਂ ਮਾਰੀਆਂ, ਇਹਦੇ ਚੋਟ ਲੱਗੀ, ਇੱਕ ਤਾਂ ਸਿਰ ਤੇ ਲੱਗੀ ਹੈ, ਗੋਡੇ ਤੇ ਹੈ ਤੇ ਇੱਕ ਕੰਧੇ ਤੇ ਹੈ।
ਜੀ।
ਤੇ ਉਹ ਆਪਾਂ ਉਹਦੇ ਐਕਸਰੇ ਲਿਖੇ ਹੈ, ਦੋ ਚੋਟਾਂ ਦੇ ਐਕਸਰੇ ਲਿਖੇ ਹੈ। ਉਹਨਾਂ ਦੀ ਰਿਪੋਰਟਿੰਗ ਫਿਰ ਜਦੋਂ ਆ ਜੂਗੀ ਤੋਂ ਬਾਅਦ ਦੇਖਾਂ ਕੀ ਹੈ।
ਠੀਕ ਹੈ।
ਉਸ ਤੋਂ ਬਾਅਦ MLR ਬਣਾਈ ਹੈ?
MLR ਤਾਂ ਬਣਾਤੀ ਸੀ, ਟ੍ਰੀਟਮੈਂਟ ਕਰਤਾ ਹੈ, MLR ਅਸੀਂ ਭੇਜਤੀ ਹੈ।
ਠੀਕ ਹੈ।
ਤੋ ਜੋ ਵੀ
ਸਰ, ਕੋਈ ਕਾਰਨ ਦੱਸਿਆ ਵੀ ਕਿ ਕਿਉਂ ਮਾਰੀ ਗਈ ਹੈ? ਕੋਈ ਕਾਰਨ?
ਇਹ ਲੜਕੀ ਕਹਿ ਰਹੀ ਹੈ, ਲੜਕੀ ਕਹਿ ਰਹੀ ਹੈ ਕੋਈ ਇਹਦਾ ਕਿਤੇ ਕੋਈ ਇਹਦਾ ਮਤਲਬ ਕੋਈ ਮੈਰਿਜ ਸੀਗਾ, ਉਹ ਤੋਂ ਬਾਅਦ ਉਹ ਕੈਂਸਲ ਹੋ ਗਿਆ, ਫਿਰ ਲੜਕੀ ਨੇ ਦੱਸਿਆ ਉਹ ਲੜਕੇ ਨੇ ਕੀਤਾ ਹੈ।
ਠੀਕ ਹੈ। ਕੋਈ ਪਰੇਸ਼ਾਨ ਕਰ ਰਿਹਾ ਸੀ?
ਹਾਂ, ਪਛਾਣ ਲੜਕੀ ਨੇ ਕਿਹਾ ਹੈ।
ਠੀਕ ਹੈ।
ਜੀ, ਇਹ ਥਾਣਾ ਸਿਟੀ 1 ਚ ਇੱਕ ਐਮਐਲਆਰ ਰਸੀਵ ਹੋਈ ਹੈ ਕਲੋਨੀ ਦੀ। ਉਹਦੇ ਲੜਕੀ ਦੇ ਜੋ ਬਿਆਨ ਦਰਜ ਕੀਤੇ ਜਾਣਗੇ ਕਿ ਉਹਦੇ ਬਿਆਨਾਂ ਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ।
ਤੇ ਕਿੰਨੀਆਂ ਕੁ ਸੱਟਾਂ ਜਿਹੜੀਆਂ MLR ਦੇ ਮੁਤਾਬਿਕ ਜਿਹੜਾ?
MLR ਦੇ ਮੁਤਾਬਕ ਜਿਹੜੀ ਸੱਟਾਂ ਜਿਹੜੀਆਂ ਸਿਰ 'ਚ ਲੱਗਣੀਆਂ ਪਾਈਆਂ ਗਈਆਂ, ਲੜਕੀ ਨੂੰ ਫਿਲਹਾਲ ਦੀ ਘੜੀ ਫਰੀਦਕੋਟ ਰੈਫਰ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜਾ ਬਿਆਨਾਂ ਦੇ ਆਧਾਰ ਤੇ ਜਿਹੜੀ ਬਣਦੀ ਕਾਰਵਾਈ।
ਕੀ ਮੰਨਦੇ ਹੋ ਕਿ ਅੱਜ ਦੇ ਸਮਾਜ ਵਿੱਚ ਲੜਕੇ ਲੜਕੀਆਂ ਜਿਹੜੀਆਂ ਹੈਗੀਆਂ ਕਹਿ ਰਹੀਆਂ ਕਿ ਅਸੀਂ ਅਸੁਰੱਖਿਅਤ ਹਾਂ? ਪੁਲਿਸ ਵੱਲੋਂ ਵੀ ਜਿਹੜਾ ਹੈਗਾ ਕਿਹਾ ਜਾਂਦਾ ਕਿ ਲੜਕੀਆਂ ਜਿਹੜੇ ਆਪਣੇ ਹੱਕ ਵਾਸਤੇ ਵੀ ਆਵਾਜ਼ ਉਠਾ ਸਕਦੇ, ਲੇਕਿਨ ਕੁਝ ਇਸ ਤਰ੍ਹਾਂ ਦੇ ਜਿਹੜੇ ਲੜਕੇ ਹੈ, ਕਿਸ ਤਰ੍ਹਾਂ ਦੀ ਕਾਰਵਾਈ ਹੋਵੇ?
ਜਿਹੜੇ ਇਸ ਤਰ੍ਹਾਂ ਦੇ ਜਿੰਦਾ ਅਨਸਰ, ਉਹਨਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ। ਜਿਹੜੀਆਂ ਵੀ ਲੜਕੀਆਂ ਦੀ ਕੋਈ ਇਹੋ ਜਿਹੀ ਹਰਕਤ ਕਰਦਾ ਹੈ ਤੇ ਉਹਨਾਂ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ।